ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਠੇਸ ਲੱਗੀ ਆ, ਸਿੱਖੀ ਦਾ ਘਾਣ ਹੋਇਆ। ਗੁਰਮੀਤ ਰਾਮ ਰਹੀਮ ਦੇ ਨਾਲ ਜਿਹੜੀ ਗਲਵੱਕੜੀ ਹੈ, ਉਹਦੇ ਨਾਲ ਸਿੱਖ ਕੌਮ ਕਮਜ਼ੋਰ ਹੋਈ ਹੈ। ਸਿੱਖਾਂ ਦੇ ਮੋਰਚੇ, ਸਿੱਖਾਂ ਦੀਆਂ ਚੜ੍ਹਦੀ ਕਲਾ ਸੀ, ਉਹਦੇ ਉੱਤੇ ਬਹੁਤ ਜਿਹੜਾ ਇਸ ਚੀਜ਼ ਦਾ ਘਾਟਾ ਪਿਆ ਔਰ ਇਹਨੂੰ ਕਈ ਸਾਲ ਤੱਕ ਇਹਨੂੰ ਤੁਸੀਂ ਪੂਰਾ ਨਹੀਂ ਕਰ ਸਕਦੇ। ਜਿੱਥੇ ਵਾਹਿਗੁਰੂ ਦਾ ਸਾਖਸ਼ਾਤ ਆਪ ਬੈਠੇ ਹੋਏ ਜਿਸ ਸਿੰਘਾਸਨ ਤੇ, ਉਸ ਸਿੰਘਾਸਨ ਦਾ ਦੁਰਉਪਯੋਗ ਕੀਤਾ ਗਿਆ, ਉਸ ਸਿੰਘਾਸਨ ਨੂੰ ਵਰਤਿਆ ਗਿਆ ਰਾਮ ਰਹੀਮ ਨੂੰ ਮਾਫ ਕਰਾਉਣ ਲਈ। ਰਾਮ ਰਹੀਮ ਦੀ ਮਦਦ ਸਰਦਾਰ ਸੁਖਬੀਰ ਸਿੰਘ ਬਾਦਲ ਤੇ akalidal ਦੇ ਲੀਡਰਾਂ ਨੇ ਕੀਤੀ ਹੈ। ਸਿੱਖ ਪੰਥ ਕਿਵੇਂ ਮਾਫ ਕਰਦੇ? ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਸ ਅੰਗਾਂ ਨੂੰ ਭੁੱਲ ਜਾਣਗੇ? ਰੋਂਦੇ ਰਹੇ ਨੇ ਲੋਕ 7-7 ਦਿਨ। ਉਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗੁਰਮੀਤ ਰਾਮ ਰਹੀਮ ਨੂੰ ਘਰ ਬੈਠੇ ਮਾਫੀ ਦੇ ਦਿੱਤੀ। ਗੁਰਮੀਤ ਰਾਮ ਰਹੀਮ ਮਹਾਰਾਜਾ ਰਣਜੀਤ ਸਿੰਘ ਤੋਂ ਉੱਪਰ ਹੋ ਗਿਆ। ਜਿੱਦਾਂ ਹੀ ਇਹ ਖਬਰ ਸੁਣੀ ਮੈਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਨੂੰ ਤਨਖਾਹੀਆ, ਯਾਨੀ ਇਹਨੂੰ ਸਜ਼ਾ ਜਿਹੜੀ ਹੈ, ਇਹ ਦੋਸ਼ੀ ਹੈ, ਉਹ ਪਾਇਆ ਜਾਂਦਾ। ਸ਼੍ਰੀ ਅਕਾਲ ਤਖਤ ਸਾਹਿਬ ਨੇ ਅੱਜ ਇਹ ਦੱਸ ਦਿੱਤਾ ਕਿ ਅਕਾਲ ਤਖਤ ਸਾਹਿਬ ਸੁਪਰੀਮ ਹੈ। ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹਲਕੀ ਜਿਹੀ ਵੀ ਪਿੰਨ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਦੀ ਤਾਕਤ ਨੂੰ ਚੈਲੰਜ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਚਿਆ ਉਹਦਾ ਕੁਛ ਨਹੀਂ।
ਜਿਸ ਘੜੀ ਦੀ ਉਡੀਕ ਕੀਤੀ ਜਾ ਰਹੀ ਸੀ, ਆਖਿਰਕਾਰ ਉਹ ਸਮਾਂ ਆ ਗਿਆ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਜਾਰੀ ਕਰ ਦਿੱਤਾ ਗਿਆ ਹੈ, ਵੱਡਾ ਹੁਕਮ, ਔਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਉਹ ਬਾਦਲ ਪਰਿਵਾਰ ਜਿਸ ਦਾ ਅਜੇ ਤੱਕ ਸਿਆਸਤ ਦੇ ਉੱਤੇ ਜਾਂ ਕਹਿ ਦਈਏ ਕਿ akalidal ਦੇ ਉੱਤੇ ਰਾਜ ਰਿਹਾ, ਹੁਣ ਉਸ ਸੁਖਬੀਰ ਸਿੰਘ ਬਾਦਲ ਨੂੰ, akalidal ਦੇ ਹੁਣ ਤੱਕ ਦੇ ਪ੍ਰਧਾਨ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਬਹੁਤ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਬੜੇ ਇਹਦੇ ਪੱਖ ਨੇ ਫਰੋਲਣੇ ਜ਼ਰੂਰੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ ਮੰਨਿਆ ਜਾ ਸਕਦਾ ਹੈ। ਸੁਖਬੀਰ ਸਿੰਘ ਬਾਦਲ ਨੂੰ ਅੱਜ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ ਅਕਾਲ ਤਖਤ ਸਾਹਿਬ ਵੱਲੋਂ, ਕਿਵੇਂ ਦੇਖ ਰਹੇ ਹੋ?
ਦੇਖੋ, ਜਿਹੜੀ ਆ ਗੱਲਾਂ ਅਸੀਂ ਕਰੀਬ 2 ਸਾਲ ਤੋਂ, ਮੈਨੂੰ ਲੱਗਦਾ 2 ਸਾਲ ਤੋਂ ਮੈਂ ਲਗਾਤਾਰ ਚੁੱਕ ਰਿਹਾ ਸੀ ਔਰ ਤੁਸੀਂ ਵੀ ਉਹਦੇ ਵਿੱਚ ਨਾਲ ਆਪਾਂ ਲਗਾਤਾਰ ਸ਼ਮੂਲੀਅਤ ਕੀਤੀ। ਅਸੀਂ ਸਾਰੇ ਮੁੱਦੇ ਫਰੋਲੇ, ਹਾਲਾਂਕਿ ਲੋਕਾਂ ਵੱਲੋਂ ਕ੍ਰਿਟੀਸਾਈਜ਼ ਵੀ ਹੋਏ ਬਈ ਯਾਰ ਤੁਸੀਂ akalidal ਦੇ ਪ੍ਰਧਾਨ ਬਾਰੇ ਗੱਲ ਕਰਦੇ ਹੋ। ਮੈਂ ਹਮੇਸ਼ਾ ਇੱਕ ਗੱਲ ਕਰਦਾ ਸੀ ਬਈ ਮੈਂ ਮੁੱਦਿਆਂ ਦੀ ਗੱਲ ਕਰਦਾ, ਮੈਂ ਉਹ ਗੱਲ ਕਰਦਾ ਬਈ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਠੇਸ ਲੱਗੀ ਆ, ਸਿੱਖੀ ਦਾ ਘਾਣ ਹੋਇਆ। ਗੁਰਮੀਤ ਰਾਮ ਰਹੀਮ ਦੇ ਨਾਲ ਜਿਹੜੀ ਗਲਵੱਕੜੀ ਹੈ, ਉਹਦੇ ਨਾਲ ਸਿੱਖ ਕੌਮ ਕਮਜ਼ੋਰ ਹੋਈ ਹੈ। ਜਿਹੜੇ ਸਿੱਖਾਂ ਦੇ ਮੋਰਚੇ, ਸਿੱਖਾਂ ਦੀਆਂ ਚੜ੍ਹਦੀ ਕਲਾ ਸੀ, ਉਹਦੇ ਉੱਤੇ ਬਹੁਤ ਜਿਹੜਾ ਇਸ ਚੀਜ਼ ਦਾ ਘਾਟਾ ਪਿਆ ਔਰ ਇਹਨੂੰ ਕਈ ਸਾਲ ਤੱਕ ਇਹਨੂੰ ਤੁਸੀਂ ਪੂਰਾ ਨਹੀਂ ਕਰ ਸਕਦੇ। ਅਕਾਲ ਤਖਤ ਸਾਹਿਬ ਤਾਂ ਜੁਗੋ ਜੁਗ ਅਟਲ ਹੈ।
ਅਕਾਲ ਤਖਤ ਸਾਹਿਬ ਦਾ ਮਤਲਬ ਹੀ ਇਹ ਹੈ ਕਿ ਪਰਮਾਤਮਾ ਦਾ ਵਾਸ, ਪਰਮਾਤਮਾ ਦਾ ਸਿੰਘਾਸਨ, ਤਖਤ ਸਿੰਘਾਸਨ, ਅਕਾਲ ਦਾ ਮਤਲਬ ਪਰਮਾਤਮਾ। ਔਰ ਪਰਮਾਤਮਾ ਦਾ ਸਿੰਘਾਸਨ, ਵਾਹਿਗੁਰੂ ਦਾ ਸਿੰਘਾਸਨ, ਜਿਹਦੀ ਛੇਵੇਂ ਗੁਰੂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅਕਾਲ ਤਖਤ ਸਾਹਿਬ ਜਿਹੜਾ ਆਪਣੇ ਹੱਥਾਂ ਨਾਲ ਸਜਾਇਆ ਹੋਵੇ, ਉੱਥੇ ਬੈਠ ਕੇ ਤੁਸੀਂ ਰਾਮ ਰਹੀਮ ਨੂੰ ਮਾਫ ਕਰ ਦਿਓ, ਉਹ ਵੀ ਬਿਨਾਂ ਬੁਲਾਏ, ਕਿੱਡੀ ਵੱਡੀ ਗੱਲ ਹੋਈ ਹੈ। ਤੁਸੀਂ ਇਹ ਦੇਖੋ, ਜਿੱਥੇ ਵਾਹਿਗੁਰੂ ਦਾ ਸਾਖਸ਼ਾਤ ਆਪ ਬੈਠੇ ਹੋਏ ਜਿਸ ਸਿੰਘਾਸਨ ਤੇ, ਉਸ ਸਿੰਘਾਸਨ ਦਾ ਦੁਰਉਪਯੋਗ ਕੀਤਾ ਗਿਆ, ਉਸ ਸਿੰਘਾਸਨ ਨੂੰ ਵਰਤਿਆ ਗਿਆ ਰਾਮ ਰਹੀਮ ਨੂੰ ਮਾਫ ਕਰਾਉਣ ਲਈ। ਇਹ ਛੋਟੀ ਗੱਲ ਹੈ? ਇਹੀ ਗੱਲਾਂ ਮੈਂ ਤੁਹਾਨੂੰ ਕਰਦਾ ਆ ਰਿਹਾ ਸੀਗਾ ਬਈ ਹੁਣ ਜਿਹੜੀਆਂ ਕੜੀਆਂ ਦੇ ਨਾਲ ਕੜੀਆਂ ਜੁੜਦੀਆਂ ਗਈਆਂ, ਸਾਹਮਣੇ ਆਂਦੀਆਂ ਗਈਆਂ, ਸਿਆਸੀ ਗੱਲਾਂ ਅਲੱਗ ਹੋਣਗੀਆਂ। ਮੈਂ ਗੱਲਾਂ ਧਾਰਮਿਕ ਕਰਦਾ, ਮੈਂ ਗੱਲਾਂ ਸਪਿਰਚੁਅਲਿਟੀ ਦੀਆਂ ਕਰਦਾ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਕਰਦਾ, ਮੈਂ ਸ਼੍ਰੀ ਦਰਬਾਰ ਸਾਹਿਬ ਦੀਆਂ ਗੱਲਾਂ ਕਰਦਾ, ਮੈਂ ਸਿੱਖ ਪੰਥ ਦੀਆਂ ਗੱਲਾਂ ਕਰਦਾ। ਸ਼੍ਰੀ ਅਕਾਲ ਤਖਤ ਸਾਹਿਬ ਨੇ ਅੱਜ ਇਹ ਦੱਸ ਦਿੱਤਾ ਕਿ ਅਕਾਲ ਤਖਤ ਸਾਹਿਬ ਸੁਪਰੀਮ ਹੈ। ਮੈਨੂੰ ਵਕਤ ਜਦੋਂ ਹੁਣੇ ਮੈਂ ਆ ਰਿਹਾ ਸੀ ਰਸਤੇ 'ਚ, ਜਿੱਦਾਂ ਹੀ ਇਹ ਖਬਰ ਸੁਣੀ ਮੈਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਨੂੰ ਤਨਖਾਹੀਆ, ਯਾਨੀ ਇਹਨੂੰ ਸਜ਼ਾ ਜਿਹੜੀ ਹੈ, ਇਹ ਦੋਸ਼ੀ ਹੈ, ਉਹ ਪਾਇਆ ਜਾਂਦਾ। ਤੇ ਮੇਰੇ ਅੱਗੇ ਨਾ ਉਹ ਤਸਵੀਰ ਔਰ ਪੁਰਾਣੀ ਹਿਸਟਰੀ ਘੁੰਮਣੀ ਸ਼ੁਰੂ ਹੋ ਗਈ, ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਸੀ। ਤੇ ਜਦੋਂ ਤਲਬ ਕੀਤਾ ਗਿਆ ਤੇ ਲਾਹੌਰ ਤੋਂ ਉਹਨੂੰ ਦੱਸਿਆ ਗਿਆ ਬਈ ਆਓ ਜੀ, ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਕਾਲੀ ਫੂਲਾ ਸਿੰਘ ਹੋਰਾਂ ਨੇ ਤੇ ਹੈੱਡ ਗ੍ਰੰਥੀ ਸਾਹਿਬ ਨੇ ਤਲਬ ਕੀਤਾ। ਤੇ ਉਹ ਘੋੜੇ ਆਪਣੇ ਲੈ ਕੇ ਤੇ ਜਿੱਦਾਂ ਹੀ ਲਾਹੌਰ ਤੋਂ ਨਿਕਲ ਪਿਆ ਤੇ ਜਿੱਦਾਂ ਹੀ ਅੰਮ੍ਰਿਤਸਰ ਦੀ ਉਹ ਬਾਰਡਰ ਤੇ ਪਹੁੰਚਿਆ ਤੇ ਆਪਣੇ ਉਹਨੇ ਘੋੜੇ ਛੱਡਤੇ, ਜੁੱਤੀਆਂ ਹੱਥ 'ਚ ਫੜ ਲਈਆਂ ਤੇ ਨੰਗੇ ਪੈਰੀਂ ਸ਼੍ਰੀ ਦਰਬਾਰ ਸਾਹਿਬ ਪਹੁੰਚ ਗਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆ ਕੇ ਘੁੱਟਨਿਆਂ ਦੇ ਬਲ ਬੈਠ ਗਿਆ। ਤੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਉੱਥੇ ਅਕਾਲੀ ਫੂਲਾ ਸਿੰਘ ਸੀਗੇ, ਹੋਰ ਸੀਗੇ, ਉਹਨਾਂ ਨੇ ਕਿਹਾ ਬਈ ਤੂੰ ਸਿੱਖ ਹੈਗਾ, ਸਿੱਖ ਪੰਥ ਦੇ ਵਿੱਚ ਤੂੰ ਨੱਚਣ ਵਾਲੀ ਦੇ ਨਾਲ, ਮੁਸਲਮਾਨ ਕੁੜੀ ਦੇ ਨਾਲ ਰਿਸ਼ਤਾ ਬਣਾਇਆ, ਇਹ ਪਾਪ ਹੈ। ਤੂੰ ਕਹਿਣਾ ਕੁਛ? ਕਹਿੰਦਾ ਮੈਂ ਕੁਛ ਨਹੀਂ ਕਹਿਣਾ, ਮੈਂ ਜਿੱਥੇ ਬੈਠਾ ਮੇਰੀ ਜ਼ੁਬਾਨ ਨਹੀਂ ਖੁੱਲ੍ਹ ਸਕਦੀ ਇੱਥੇ। ਔਰ ਸਿਰ ਝੁਕਾ ਕੇ ਬੈਠ ਗਿਆ। ਤੇ ਉਹਨਾਂ ਨੇ ਕਿਹਾ ਜੀ ਇਹਨੂੰ 100 ਕੋੜੇ ਦੀ ਸਜ਼ਾ ਦਿੱਤੀ ਜਾਂਦੀ ਆ। ਉਹਨੇ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਕਿਰਪਾਨ ਲਾਹ ਕੇ ਸਾਈਡ ਤੇ ਕਰਤੀ। ਉਹ ਯੋਧਾ ਜਿਹਨੇ ਕਿੰਨੇ ਵੱਡੇ ਵੱਡੇ ਜਿਹੜੇ ਆ ਰਾਜੇ ਜਿਹੜੇ ਆ ਹਰਾ ਕੇ, ਮੁਗਲਿਆਂ ਦੇ ਛੱਕੇ ਛੁਡਾ ਕੇ ਖਾਲਸਾ ਰਾਜ ਦੀ ਸਥਾਪਨਾ ਕੀਤੀ, ਉਹ ਗੋਡਿਆਂ ਦੇ ਭਾਰ ਹੱਥ ਜੋੜ ਕੇ ਸਿਰ ਝੁਕਾ ਕੇ ਬਹਿ ਗਿਆ ਬਈ ਮਾਰ ਲਓ ਕੋੜੇ।
ਬਾਅਦ 'ਚ ਚਲੋ ਆਵਾਜ਼ਾਂ ਉੱਠਣ ਲੱਗ ਪਈਆਂ ਬਹੁਤ ਜ਼ਿਆਦਾ ਉੱਥੇ ਬਈ ਇਹਨੇ ਆਪਣਾ ਗੁਨਾਹ ਕਬੂਲ ਕਰ ਲਿਆ, ਇਹੀ ਬੜੀ ਵੱਡੀ ਸਜ਼ਾ। ਕਹਿਣ ਦਾ ਮਕਸਦ ਹੈ ਬਈ ਉਹ ਉੱਥੇ ਘੁੱਟਨਿਆਂ ਦੇ ਬਲ ਸਿਰ ਝੁਕਾ ਕੇ ਬਿਨਾਂ ਆਵਾਜ਼ ਤੋਂ ਮਹਾਰਾਜਾ ਰਣਜੀਤ ਸਿੰਘ ਬੈਠਾ ਰਿਹਾ, ਕਿੰਨੀ ਤਾਕਤ ਹੋਏਗੀ। ਤੇ ਉਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗੁਰਮੀਤ ਰਾਮ ਰਹੀਮ ਨੂੰ ਘਰ ਬੈਠੇ ਮਾਫੀ ਦੇ ਦਿੱਤੀ। ਗੁਰਮੀਤ ਰਾਮ ਰਹੀਮ ਮਹਾਰਾਜਾ ਰਣਜੀਤ ਸਿੰਘ ਤੋਂ ਉੱਪਰ ਹੋ ਗਿਆ। ਇਸ ਦਾ ਮਤਲਬ ਪਿੱਛੇ ਬਹੁਤ ਵੱਡਾ ਇੱਕ ਤਾਕਤਾਂ ਲਾਈਆਂ ਗਈਆਂ ਕਿ ਇਹਨੂੰ ਘਰ ਬੈਠੇ ਮਾਫੀ ਦਿਓ। ਤੇ ਮਾਫੀ ਵੀ ਕਾਹਦੀ, ਮਾਫੀ ਥੋੜ੍ਹਾ ਸੀ ਉਹ ਹਿੰਦੀ ਵਾਲੀ ਲੈਟਰ ਸਾਰੇ। ਉਹ ਤਾਂ ਚਲੋ ਗਿਆਨੀ ਜਿਹੜੇ ਜਥੇਦਾਰ ਸੀਗੇ ਦਮਦਮਾ ਸਾਹਿਬ ਦੇ ਗੁਰਮੁਖ ਸਿੰਘ, ਉਹਨਾਂ ਨੇ ਤਾਂ ਸਾਰਾ ਗੱਲ ਕਲੀਅਰ ਕਰ ਦਿੱਤੀ ਆ ਬਈ ਕਿੱਦਾਂ ਸਾਨੂੰ ਬਾਦਲ ਸਾਹਿਬ ਦੀ ਕੋਠੀ ਬੁਲਾਇਆ ਗਿਆ, ਕਿੱਦਾਂ ਸਾਨੂੰ ਕਿਹਾ ਗਿਆ ਮੈਨੂੰ ਤੇ ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ ਬਈ ਇਹਨੂੰ ਮਾਫ ਕਰਨਾ। ਇਹ ਗੱਲਾਂ ਛੋਟੀਆਂ ਥੋੜ੍ਹਾ, ਤੁਸੀਂ ਇੱਕ ਸਿੱਖ ਪੰਥ ਚੋਂ ਛੇਕਿਆ ਹੋਇਆ ਜਿਹਦੇ ਨਾਲ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ, ਜਿਹਦੇ ਕਰਕੇ ਤੁਸੀਂ ਉਹਨੂੰ ਮਾਫ ਕਰ ਰਹੇ ਹੋ ਔਰ ਘਰ ਬੈਠ ਕੇ ਤੁਸੀਂ ਚਿੱਠੀਆਂ ਲਿਖਾ ਰਹੇ ਹੋ, ਉਹ ਡਰਾਫਟ ਕਰਾ ਰਹੇ ਹੋ ਤੇ ਨਾਲ ਇਹ ਕਹਿ ਰਹੇ ਹੋ ਉੱਧਰਲਾ ਬਾਬਾ ਤੁਹਾਡਾ, ਇੱਧਰ ਬਾਬਾ ਮੈਂ ਵਾਂ। ਇਹ ਚੀਜ਼ਾਂ ਜਿਹੜੀਆਂ ਇੱਕ ਨਾ ਇੱਕ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਨਹੀਂ ਜਿੱਤ ਸਕਦਾ, ਕੋਈ ਨਹੀਂ ਜਿੱਤ ਸਕਦਾ, ਜਿੰਨਾ ਮਰਜ਼ੀ ਕੋਈ ਤਾਕਤ ਲਾ ਲੇ। ਜਿੰਨੇ ਮੈਂ ਅੱਗੇ ਵੀ 20 ਵਾਰੀ ਇਹ ਤੁਹਾਡੀ ਇੰਟਰਵਿਊ 'ਚ ਕਿਹਾ, ਜਿੰਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹਲਕੀ ਜਿਹੀ ਵੀ ਭਿੰਨ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਦੀ ਜਿਹੜੀ ਹੈ ਉਹਦੀ ਤਾਕਤ ਨੂੰ ਚੈਲੰਜ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਚਿਆ ਉਹਦਾ ਕੁਛ ਨਹੀਂ। ਤੁਸੀਂ ਹਿਸਟਰੀ ਦੇਖ ਲਓ, ਜਿੰਨੇ ਜਿੰਨੇ ਸ਼੍ਰੀ ਅਕਾਲ ਤਖਤ ਸਾਹਿਬ, ਅਹਿਮਦ ਸ਼ਾਹ ਅਬਦਾਲੀ ਵਰਗੇ ਨਹੀਂ ਰਹੇ ਯਾਰ, ਠੀਕ ਹੈ ਨਾ, ਜਿਨ੍ਹਾਂ ਨੇ ਇੰਨਾ ਕੁਛ ਕੀਤਾ ਉਹ ਨਹੀਂ ਰਹੇ, ਠੀਕ ਹੈ ਨਾ। ਦੋਸ਼ ਲੱਗਦਾ ਕਿ ਇੰਦਰਾ ਗਾਂਧੀ ਨੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਅਟੈਕ ਕਰਾਇਆ, ਉਹ ਨਹੀਂ ਰਹੀ। ਜਿਨ੍ਹਾਂ ਨੇ ਹੋਰ ਵੱਡੇ ਵੱਡੇ ਬੰਦਿਆਂ ਨੇ ਅਕਾਲ ਤਖਤ ਸਾਹਿਬ ਦੇ ਨਾਲ ਕੀਤਾ, ਇਹਨੂੰ ਢਾਹ ਢੇਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂ ਇਹਦੀ ਜਿਹੜੀ ਮਰਿਆਦਾ ਹੈ ਜਾਂ ਇਹਦੀ ਤਾਕਤ ਹੈ ਆੜਾ ਲਿਆ ਜਿੰਨੇ, ਬਚਿਆ ਤਾਂ ਕੁਛ ਨਹੀਂ ਹੈਗਾ। ਸੋ ਮੈਂ ਇਹ ਕਹਿੰਦਾ ਕਿ ਉਹ ਦਇਆਵਾਨ ਵੀ ਹੈ। ਉਹ ਕਹਿੰਦਾ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਆ ਕੇ ਮਾਫੀ ਮੰਗੀ ਘੁੱਟਨਿਆਂ ਦੇ ਬਲ ਤੇ ਕੋੜੇ ਖਾਣੇ ਨਹੀਂ ਪਏ ਉਹਨੂੰ, ਸਜ਼ਾ ਜ਼ਰੂਰ ਸੁਣਾਈ ਗਈ। ਫਿਰ ਉਹਨਾਂ ਨੇ ਕਿਹਾ ਤੂੰ ਇੰਨਾ ਹੀ ਲੰਮੇ ਪੈ ਗਿਆ, ਇਹੀ ਬਹੁਤ ਹੈ। ਉਹ ਦਇਆਵਾਨ ਵੀ ਹੈ। ਇਸ ਦਾ ਮਤਲਬ ਉੱਥੇ ਜਾ ਕੇ ਸਿਰ ਝੁਕਾ ਕੇ ਬੈਠ ਜਾਓ ਤੇ ਦਇਆ ਵੀ ਬਹੁਤ ਹੈ ਸ਼੍ਰੀ ਅਕਾਲ ਤਖਤ ਸਾਹਿਬ 'ਚ। ਉਹ ਵੀ ਗੱਲ ਹੈ ਕਿ ਉਹ ਕਹਿੰਦੇ ਪਸੀਜਦਾ ਵੀ ਹੈ ਮਹਾਰਾਜ ਦਾ ਦਿਲ, ਚਲੋ ਛੱਡੋ ਕੋਈ ਗੱਲ ਨਹੀਂ। ਲੇਕਿਨ ਗੱਲ ਇਹ ਹੈ ਕਿ ਅੱਜ ਕਿੰਨੇ ਸਾਲ ਹੋ ਗਏ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨੂੰ ਮਾਫੀ ਦਵਾਇਆ? 2015 ਤੋਂ ਤੁਸੀਂ 2024 ਲਾ ਲਓ, ਤੁਸੀਂ ਅਕਾਲ ਤਖਤ ਸਾਹਿਬ ਦੇ ਨਾਲ ਟਸਲ ਲੈਂਦੇ ਰਹੇ 9 ਸਾਲ। ਇਹ ਤਾਂ ਨਾਲ ਹੀ ਆ ਜਾਣਾ ਚਾਹੀਦਾ ਸੀ ਜਦੋਂ ਉਹਨੂੰ ਮਾਫ ਕਰਾਇਆ ਸੀਗਾ। ਤੇ ਜਦੋਂ ਮਾਫ ਕਰਾਇਆ ਸੀ ਉਤੋਂ ਹੁਕਮਨਾਮਾ ਵਾਪਸ ਲੈਣਾ ਪਿਆ, ਜਦੋਂ ਸਿੱਖ ਪੰਥ ਦਾ ਇੰਨਾ ਪੰਜਾਬ ਦੇ ਵਿੱਚ ਰੌਲਾ ਰੱਪਾ ਆ, ਨੰਗੇ ਪੈਰੀ ਚੱਲਦਾ ਜੀ ਮੈਂ ਗੁਨਾਹਗਾਰ ਹਾਂ ਮੈਨੂੰ ਮਾਫ ਕਰ ਦਿਓ, ਮਾਫ ਕਰ ਦੇਣਾ ਸੀ। 9 ਸਾਲ ਤੁਸੀਂ ਸਿੱਖ ਪੰਥ ਦਾ ਕਿੰਨਾ ਨੁਕਸਾਨ ਕੀਤਾ ਹੋਏਗਾ ਦੇਖੋ।
9 ਸਾਲ। ਉਹ ਜਿਹੜੀ ਪਾਰਟੀ ਦੀ ਤੁਸੀਂ ਰਹਿਨੁਮਾਈ ਕਰਦੇ ਹੋ, ਉਹ ਸਿੱਖਾਂ ਦੀ ਪੰਥਕ ਪਾਰਟੀ ਹੈ। ਯਾਰ ਸਮਝਣਾ ਚਾਹੀਦਾ, ਗਿਆਨੀ ਇੰਦਰ ਸਿੰਘ ਵਰਗਿਆਂ ਦੀ ਹਿਸਟਰੀ ਪੜ੍ਹੋ ਜਾ ਕੇ, ਜਿਨ੍ਹਾਂ ਨੇ ਜੈਤੋ ਦੇ ਮੋਰਚੇ 'ਚ ਅਖੰਡ ਪਾਠ ਅੰਗਰੇਜ਼ਾਂ ਦੀ ਤਸੱਦਦ ਦੇ ਬਾਵਜੂਦ ਅਖੰਡ ਪਾਠ ਦੇ ਉੱਤੇ ਜਾ ਕੇ ਬੈਠੇ ਤੇ ਪਾਠ ਕਰਨਾ ਸ਼ੁਰੂ ਕੀਤਾ ਤੇ ਉਹਨਾਂ ਨੂੰ ਬੇਅਦਬੀ ਵੀ ਕੀਤੀ ਅੰਗਰੇਜ਼ਾਂ ਨੇ ਤੇ ਉਹਨਾਂ ਨੂੰ ਵਾਲਾਂ ਤੋਂ, ਸਿੱਖਾਂ ਤੋਂ, ਕੇਸਾਂ ਤੋਂ ਘੜੀਸ ਤੇ ਲੈ ਕੇ ਗਏ। ਕੀ ਉਹਨਾਂ ਨੂੰ ਸੜਕ ਦੇ ਉੱਤੇ ਕਿੰਨੇ ਕਿਲੋਮੀਟਰ ਤੱਕ ਘੜੀਸ ਛੱਡਿਆ। ਤੁਸੀਂ ਉਹਨਾਂ ਬਾਰੇ ਸੋਚੋ, ਤੁਸੀਂ ਉਸ ਪਾਰਟੀ ਦੀ ਰਹਿਨੁਮਾਈ ਕਰ ਰਹੇ ਹੋ, ਉਸ ਪਾਰਟੀ ਦੀ ਰਹਿਨੁਮਾਈ ਕਰ ਰਹੇ ਹੋ ਜਿਹਨੇ ਦਿੱਲੀ ਦੇ ਨਾਲ ਕਿੰਨੇ ਜਾ ਕੇ ਅੱਡੇ ਲਿੱਤੇ ਤੇ ਕਿੰਨਾ ਕਿੰਨਾ ਖੜਕਾ ਕੇ ਰੱਖਿਆ। 18-18 ਮਹੀਨੇ, 20-20 ਮਹੀਨੇ ਜੇਲ੍ਹਾਂ ਭਰੀਆਂ, 80-80 ਹਜ਼ਾਰ ਬੰਦਾ ਜੇਲ੍ਹਾਂ 'ਚ ਰਿਹਾ ਤੇ ਤੁਸੀਂ ਉਸ ਪਾਰਟੀ ਦੀ ਰਹਿਨੁਮਾਈ ਕਰ ਰਹੇ ਹੋ ਤੇ ਪਾਰਟੀ ਅੱਜ ਕਿੱਥੇ ਖੜ੍ਹੀ ਹੈ? 6% ਤੇ। ਇਹ ਸਿਰਫ ਤੇ ਸਿਰਫ ਇਹ ਚੀਜ਼ਾਂ ਦਾ ਬੜਾ ਨੁਕਸਾਨ ਹੋਇਆ। ਮੈਂ ਜਿਹੜੀਆਂ ਗੱਲਾਂ ਅੱਗੇ ਕਰਦਾ ਆ ਰਿਹਾ ਸੀਗਾ ਬਈ ਸਿਆਸਤ ਔਰ ਧਰਮ ਜਿਹੜਾ ਉਹ ਅਲੱਗ ਅਲੱਗ ਵਿਸ਼ੇ ਹੈ, ਲੇਕਿਨ ਤੁਸੀਂ ਸਿਆਸਤ ਲਈ ਧਰਮ ਨੂੰ ਵਰਤ ਲਿਆ, ਇਹ ਉਹਦਾ ਨੁਕਸਾਨ ਹੈ। ਹੁਣ ਤਾਂ ਚਲੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹ ਤਾਂ ਪੂਰੀ ਸ੍ਰਿਸ਼ਟੀ ਲਈ ਹੁਕਮ ਹੈ, ਉਹ ਤਾਂ ਜਿਹੜਾ ਵੀ ਸ੍ਰਿਸ਼ਟੀ 'ਚ ਬੈਠਾ ਉਹਦੇ ਲਈ ਉਹਨੂੰ ਮੰਨਣਾ ਹੀ ਪੈਣਾ, ਉਹ ਤਾਂ ਸਾਰਿਆਂ ਨੂੰ ਮੰਨਣਾ ਪੈਣਾ, ਨਾ ਉੱਤੇ ਕਿੰਤੂ ਹੈ ਤੇ ਨਾ ਉੱਤੇ ਪਰੰਤੂ ਹੈ। ਲੇਕਿਨ ਗੱਲ ਇਹ ਹੈ ਕਿ ਅੱਜ ਇਹ ਦਿਨ ਕਿਉਂ ਦੇਖਣਾ ਪਿਆ ਇੱਕ ਪੰਥਕ ਪਾਰਟੀ ਦੇ ਪ੍ਰਧਾਨ ਨੂੰ ਤਨਖਾਹੀਆ ਲਾ ਦਿੱਤਾ ਜਾਵੇ।
ਕਿੰਤੂ ਪਰੰਤੂ ਹੋਣਾ ਨਹੀਂ ਚਾਹੀਦਾ ਡਾਕਟਰ ਸਾਹਿਬ, ਪਰ ਕਿੰਤੂ ਪਰੰਤੂ ਉੱਠ ਸਕਦਾ। ਉਹਦਾ ਕਾਰਨ ਇਹ ਹੈ ਕਿਉਂਕਿ ਪੰਥਕ ਆਗੂਆਂ ਨੇ ਕੁਝ ਗੱਲਾਂ ਕਹੀਆਂ ਸੀਗੀਆਂ। ਪਹਿਲੀ ਗੱਲ ਤਾਂ ਜਦੋਂ ਫੈਸਲਾ ਹੋਵੇ ਤੇ ਉਦੋਂ ਉੱਥੇ ਜਿਹੜੇ ਜਥੇਬੰਦੀਆਂ ਦੇ ਆਗੂ ਹੈਗੇ, ਉਹਨਾਂ ਨੂੰ ਹੋਣਾ ਚਾਹੀਦਾ ਆ, ਸਾਰਿਆਂ ਦੇ ਸਾਹਮਣੇ ਓਪਨਲੀ ਹੋਵੇ, ਬੰਦ ਕਮਰੇ 'ਚ ਨਾ ਹੋਵੇ। ਦੂਜੀ ਗੱਲ, ਪੰਥ 'ਚੋਂ ਛੇਕਣ ਦੀ ਗੱਲ ਕੀਤੀ ਗਈ। ਤੀਜੀ ਗੱਲ ਕਿਹਾ ਸੀਗਾ ਕਿ ਸਖਤ ਤੋਂ ਸਖਤ ਸਜ਼ਾ ਲਾਈ ਜਾਵੇ, ਸਿਆਸਤ 'ਚੋਂ ਲਾਂਭੇ ਕਰ ਦਿੱਤਾ ਜਾਵੇ 20-20 25-25 ਸਾਲ, ਇੱਦਾਂ ਦੀਆਂ ਗੱਲਾਂ ਕੀਤੀਆਂ ਗਈਆਂ ਸੀ। ਤੁਹਾਨੂੰ ਲੱਗਦਾ ਕਿ ਪੰਥ ਜਿਹੜਾ ਉਹ ਸੈਟੀਸਫਾਈ ਹੋਵੇਗਾ ਇਸ ਫੈਸਲੇ ਦੇ ਨਾਲ, ਭਾਵੇਂ ਤਨਖਾਹੀਆ ਵੀ ਕਰਾਰ ਦਿੱਤਾ?
ਤਨਖਾਹੀਆ ਦੇ ਨਾਲ ਸੈਟੀਸਫੈਕਸ਼ਨ ਨਹੀਂ ਹੋ ਸਕਦੀ, ਕਿਉਂਕਿ ਮੈਨੂੰ ਜਿਹੜਾ ਲੱਗਦਾ ਕਿ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਜਿਨ੍ਹਾਂ ਨੇ ਕੀਤੀਆਂ, ਸਿੱਖ ਪੰਥ ਨਹੀਂ ਮਾਫ ਕਰ ਸਕਦਾ। ਤੁਸੀਂ ਰਾਮ ਰਹੀਮ ਨੇ ਬੇਅਦਬੀਆਂ ਕੀਤੀਆਂ, ਨਹੀਂ ਮਾਫ ਕਰ ਸਕਦੇ। ਔਰ ਰਾਮ ਰਹੀਮ ਦੀ ਮਦਦ ਸਰਦਾਰ ਸੁਖਬੀਰ ਸਿੰਘ ਬਾਦਲ ਤੇ akalidal ਦੇ ਲੀਡਰਾਂ ਨੇ ਕੀਤੀ ਆ। ਸਿੱਖ ਪੰਥ ਕਿਵੇਂ ਮਾਫ ਕਰ ਦੇਗਾ? ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਸ ਅੰਗਾਂ ਨੂੰ ਭੁੱਲ ਜਾਣਗੇ? ਰੋਂਦੇ ਰਹੇ ਨੇ ਲੋਕ, 7-7 ਦਿਨ ਰੋਏ ਨੇ ਲੋਕ, ਸੜਕਾਂ 'ਤੇ ਬੈਠੇ ਨੇ, ਕੋਟਕਪੂਰਾ, ਬਹਿਬਲ ਕਲਾਂ, ਗੋਲੀਕਾਂਡ ਭੁੱਲੇ ਜਾਣਗੇ? ਇਤਿਹਾਸ ਲਿਖਿਆ ਜਾ ਚੁੱਕਾ। ਸਿੱਖ ਕੌਮ ਦਾ ਇਤਿਹਾਸ ਤਾਂ ਪੁਰਾਣਾ ਨਹੀਂ ਭੁੱਲਦਾ। ਅੱਜ 1984 ਦੇ ਦੰਗੇ ਆ, 26 ਤੇ 25 51 ਸਾਲ, 50 ਸਾਲ ਹੋ ਗਏ, 16 ਤੇ 40 ਸਾਲ ਹੋ ਗਏ। ਤੁਸੀਂ ਦੱਸੋ 40 ਸਾਲਾਂ 'ਚ ਸਿੱਖ ਕੌਮ ਜਾਂ ਪੰਜਾਬ ਦੇ ਲੋਕ ਉਹ ਦੰਗਿਆਂ ਨੂੰ ਭੁੱਲ ਸਕੇ? ਅੱਜ ਵੀ ਹਰੇ ਹੈ ਜ਼ਖਮ, ਅੱਜ ਵੀ ਦਰਦ ਹੈ, ਅੱਜ ਵੀ ਖੂਨ ਰਿਸਦਾ, ਅੱਖਾਂ ਅੱਗੇ ਉਹ ਦਿਨ ਆਉਂਦੇ ਨੇ। ਕੀ ਇਹ ਭੁੱਲਿਆ ਜਾ ਸਕਦੀਆਂ ਚੀਜ਼ਾਂ? ਨਹੀਂ ਭੁੱਲਿਆ ਜਾ ਸਕਦੀਆਂ। ਜਿਹੜੇ ਜਵਾਹਰ ਸਿੰਘ ਬੁਰਜਵਾਲਾ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ, ਸ਼ਰੇਆਮ ਅਗਲਿਆਂ ਨੇ ਪੋਸਟਰ ਲਾਏ ਤੁਹਾਡਾ ਗੁਰੂ ਸਾਡੇ ਕਬਜ਼ੇ 'ਚ ਹੈ, ਤੇ ਸਰਕਾਰ ਪੰਥਕ ਹੋਵੇ ਤੇ ਉਹ ਬੰਦੇ ਨਾ ਫੜੇ ਜਾਣ, ਫਿਰ ਉਹਨਾਂ ਨੂੰ ਚੈਲੰਜ ਕਰਕੇ ਅਗਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਖੇਰਨ ਤੇ ਤੁਸੀਂ ਫਿਰ ਵੀ ਨਾ ਫੜੋ ਉਹਨਾਂ ਨੂੰ।
ਉਲਟਾ ਉਹਨਾਂ ਨੂੰ ਮਾਫ ਵੀ ਕਰੋ, ਉਲਟਾ ਉਹਨਾਂ ਨੂੰ ਮਾਫ ਵੀ ਕਰੋ, ਉਹਨਾਂ ਦੀ ਫਿਲਮ ਵੀ ਰਿਲੀਜ਼ ਕਰਾਉਣ ਵੱਲ ਤੁਰੋ। ਤੇ ਤੁਸੀਂ ਮੈਨੂੰ ਇਹ ਦੱਸੋ ਨਾ, ਇਹ ਛੋਟੀਆਂ ਗੱਲਾਂ ਯਾਰ ਕਿੱਦਾਂ ਭੁੱਲ ਜਾਣਗੇ? ਸੋ ਮੈਨੂੰ ਇਹ ਲੱਗਦਾ ਕਿ ਜਿਹੜੀ ਮੇਰੀ ਆਪਣੀ ਸੋਚ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਿਆਸਤ ਤੋਂ ਲਾਂਭੇ ਹੋ ਜਾਣਾ ਚਾਹੀਦਾ। ਇਹ ਪੰਥਕ ਪਾਰਟੀ ਕਿਸੇ ਨਰੋਲ ਪੰਥ ਦੇ ਲੀਡਰ ਦੇ ਹੱਥ, ਜਿਹੜਾ ਸਪਿਰਚੁਅਲ ਵੀ ਹੋਵੇ, ਜਿਹੜਾ ਧਾਰਮਿਕ ਵੀ ਹੋਵੇ, ਦੇ ਦਿੱਤੀ ਜਾਵੇ ਤਾਂ ਕਿ ਸਿੱਖ, ਦੇਖੋ ਸਾਹਿਬ ਸਿੰਘ ਜੀ, ਗੱਲ ਸਿਰਫ ਤੇ ਸਿਰਫ ਇਸ ਦੀ ਨਹੀਂ ਹੈ, ਗੱਲ ਇਹ ਹੈ ਕਿ ਪੰਜਾਬ ਦੀ ਗੱਲ ਕਰਨ ਵਾਲਾ ਰਿਹਾ ਕੋਈ ਨਹੀਂ ਹੁਣ। ਪੰਜਾਬ ਦੀ ਤਾਂ ਗੱਲ ਕਰਨ ਵਾਲਾ ਰਿਹਾ ਹੀ ਕੋਈ ਨਹੀਂ। ਭਾਰਤੀ ਜਨਤਾ ਪਾਰਟੀ ਦਾ ਇੱਕ ਆਪਣਾ ਸੈਟਅਪ ਹੈ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਉਹਨਾਂ ਦਾ ਆਪਣਾ ਵੋਟ ਪਰਸੈਂਟੇਜ ਹੈਗਾ ਵਾ। ਉਹ ਜਿਹੜੀ ਪੰਜਾਬ ਦੇ ਹੱਕਾਂ ਦੀ ਗੱਲ ਹੈ, ਬੀਜੇਪੀ ਦਿੱਲੀ ਜਾ ਕੇ ਨਹੀਂ ਕਰ ਸਕਦੀ ਇੱਥੇ ਦੀ ਲੀਡਰਸ਼ਿਪ। aamaadmiparty ਜਿਹੜੀ ਆ, ਉਹਨਾਂ ਦਾ ਆਪਣਾ ਕਨਫਲਿਕਟ ਚੱਲਦਾ ਪਿਆ ਦਿੱਲੀ ਨਾਲ, ਉਹ ਇੱਕ ਲਿਮਿਟ ਤੱਕ ਉਹਨਾਂ ਦੀ ਆਪਣੀ ਟੱਸਲ ਚੱਲਦੀ ਪਈ ਆ। ਕਾਂਗਰਸ ਜਿਹੜੀ ਆ, ਉਹ ਉਹਨਾਂ ਦਾ ਆਪਣਾ ਹਿਸਾਬ ਚੱਲਦਾ ਪਿਆ ਕਿ ਉਹ ਦਿੱਲੀ ਨਾਲ ਇੰਨੀ ਟੱਕਰ ਨਹੀਂ ਲੈਂਦੇ ਪਏ। ਪੰਜਾਬ ਦੇ ਵਿੱਚੋਂ ਜਿਹੜੀ ਟੱਕਰ ਲੈਣ ਵਾਲੀ ਖੂਨ ਹੈ ਨਾ, ਜਿਹੜਾ ਵਿਰਾਸਤ 'ਚ ਮਿਲਿਆ, ਉਹ akalidal ਨੂੰ ਮਿਲਿਆ। akalidal ਨੂੰ ਵਿਰਾਸਤ 'ਚ ਇਹੀ ਖੂਨ ਮਿਲਿਆ ਕਿ ਤੁਸੀਂ ਐਮਰਜੈਂਸੀ ਦੇ ਵਿੱਚ ਜਾ ਕੇ 18 ਮਹੀਨੇ ਜੇਲ੍ਹ 'ਚ ਰਹਿਣਾ, 2 ਸਾਲ ਬਾਅਦ ਇੰਦਰਾ ਗਾਂਧੀ ਨੂੰ ਐਮਰਜੈਂਸੀ ਰੱਦ ਕਰਨੀ ਪਈ ਸੀ। ਸਿਰਫ ਇਸ ਕਰਕੇ 75,000 ਤੋਂ 80,000 ਪੰਜਾਬ ਦਾ ਸਿੱਖ ਜੇਲ੍ਹਾਂ 'ਚ ਸੀ। ਇਹ ਵਿਰਾਸਤ 'ਚ ਮਿਲਿਆ, ਇਹ ਵਿਰਾਸਤ 'ਚ ਮਿਲਿਆ ਪੰਜਾਬ ਦੇ ਲੋਕਾਂ ਨੂੰ। ਕਿਸਾਨੀ ਅੰਦੋਲਨ 'ਚ ਜਾ ਕੇ ਇੱਕ ਮੋਰਚਾ ਲਾ ਦਿਓ ਤੇ ਫਤਿਹ ਕਰਕੇ ਆਓ, ਇਹ ਵਿਰਾਸਤ ਹੈ, ਇਹ ਸਾਨੂੰ ਗੁਰੂ ਮਹਾਰਾਜ ਵੱਲੋਂ ਪਿੱਛੋਂ ਮਿਲਿਆ ਹੋਇਆ। ਔਰ ਇਹ ਕਰੂਗਾ ਕੌਣ? ਇਹਨਾਂ ਦਾ ਆਗੂ ਹੀ ਜਿਹੜਾ ਵਾ, ਉਹਨੇ ਹੀ ਦਿੱਲੀ ਦੇ ਅੱਗੇ ਘੁੱਟਨੇ ਟੇਕੇ ਹੋਏ ਸੀਗੇ। ਇਹ ਪਾਰਟੀ ਨੇ 1996 ਤੋਂ ਬਾਅਦ ਦਿੱਲੀ ਨਾਲ ਬਿਲਕੁਲ ਟੱਕਰ ਨਹੀਂ ਲਿੱਤੀ। ਪੰਜਾਬ ਦੇ ਮੁੱਦੇ, ਪੰਜਾਬ ਦਾ ਚੰਡੀਗੜ੍ਹ ਅਸੀਂ ਤਰਸਦੇ ਪਏ, ਸਾਡੇ ਕੋਲ ਸਟੇਟ ਕੋਲ ਰਾਜਧਾਨੀ ਹੈ ਨਹੀਂ, ਦੇਖੋ ਠੀਕ ਹੈ ਨਾ। ਅੱਜ ਹਰਿਆਣਾ ਚਾਹਵੇ ਤੇ ਭਾਵੇਂ ਸੋਨੀਪਤ, ਪਾਣੀਪਤ, ਗੁੜਗਾਵਾਂ ਕਿਸੇ ਨੂੰ ਕੈਪੀਟਲ ਬਣਾ ਲਏ, ਗੁੜਗਾਵਾਂ ਨੂੰ ਬਣਾ ਲਏ, ਲੇਕਿਨ ਪੰਜਾਬ ਕੋਲ ਕਿਹੜੀ ਕੈਪੀਟਲ ਬਣਨ ਦੀ ਜਗ੍ਹਾ? ਚੰਡੀਗੜ੍ਹ ਸਾਡੇ ਕੋਲ ਹੈ ਨਹੀਂ। ਪਾਣੀ ਸਾਡਾ ਜਿਹੜਾ ਵਾ ਉਹਦਾ SYL ਦਾ ਚੱਲਦਾ ਪਿਆ ਰੌਲਾ, ਸਾਡਾ ਜਿਹੜਾ ਵਾ ਕਰਜ਼ਾ ਤੁਹਾਡੇ ਸਾਹਮਣੇ 3 ਲੱਖ ਹਜ਼ਾਰ ਕਰੋੜ ਤੋਂ ਉੱਤੇ ਪਹੁੰਚ ਚੁੱਕਾ ਹੋਇਆ ਵਾ। ਸਾਡੇ ਜਿਹੜਾ ਵਾ ਕੀਟਨਾਸ਼ਕ, ਸਪਰੇਅ, DAP, urea ਸਾਰਿਆਂ ਦੀ ਕਮੀ ਹੈ, ਪੰਜਾਬ ਨੂੰ ਦਿੱਤਾ ਨਹੀਂ ਜਾ ਰਿਹਾ। ਪੰਜਾਬ ਦਾ ਚੌਲ ਰੁਲਦਾ ਪਿਆ ਵਾ, ਬਾਸਮਤੀ ਰੁਲਣ ਜਾ ਰਹੀ ਹੈ, ਠੀਕ ਹੈ ਨਾ। ਪੰਜਾਬ 'ਚ ਕੈਂਸਰ ਫੈਲ ਗਿਆ, ਪੰਜਾਬ ਦਾ ਡਰੱਗ ਜਿਹੜਾ ਉਹ ਇੱਕ ਇਸ਼ੂ ਹੈ, ਨੌਜਵਾਨ ਡਰੱਗ ਦੀ ਚਪੇਟ 'ਚ ਹੈ। ਪੰਜਾਬ 'ਚੋਂ ਜਿਹੜੇ ਲੋਕ ਪਲਾਇਨ ਕਰਕੇ ਕੈਨੇਡਾ ਭੱਜੀ ਜਾ ਰਹੇ ਆ, ਡੋਂਕੀ ਲਵਾ ਕੇ ਅਮਰੀਕਾ ਦੇ ਬਾਰਡਰ ਕ੍ਰੋਸ ਕਰਕੇ ਜਾ ਰਹੇ ਆ। ਇਹ ਪੰਜਾਬ ਦੀਆਂ ਤਰਾਸਦੀਆਂ, ਇਹ ਤਰਾਸਦੀਆਂ ਪੰਜਾਬ ਦੀਆਂ। ਤੇ ਪੰਜਾਬ ਨੂੰ ਬਚਾਊ ਕੌਣ? ਬਚਾਉਣੀ ਤਾਂ ਖੇਤਰੀ ਪਾਰਟੀ ਨੇ ਆ ਨਾ, ਜਿਹੜੇ ਪੰਜਾਬ ਦੇ ਮੁੱਦੇ ਨੇ। ਤੇ ਜੇ ਖੇਤਰੀ ਪਾਰਟੀ ਆਪ ਹੀ ਕਮਜ਼ੋਰ ਹੋਈ ਪਈ ਹੈ, ਆਪ ਹੀ ਪੰਜਾਬ ਦੇ ਲੋਕਾਂ ਨੂੰ ਫੇਸ ਨਹੀਂ ਕਰ ਰਹੀ, ਤੇ ਪੰਜਾਬ ਕਿੱਦਾਂ ਖੜਾ ਹੋ ਜਾਊ? ਇਸ ਕਰਕੇ ਜਿਹੜਾ ਨੁਕਸਾਨ ਮੈਂ ਸੋਚਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ akalidal ਦਾ ਕੀਤਾ, ਸਿੱਖ ਕੌਮ ਦਾ ਕੀਤਾ, ਉਹ ਸੂਬੇ ਦਾ ਵੀ ਕੀਤਾ।
ਅੱਛਾ ਡਾਕਟਰ ਸਾਹਿਬ, ਇੱਕ ਪਾਸੇ ਆਪਾਂ ਗੱਲ ਕਰਦੇ ਹਾਂ ਕਿ ਚਲੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਆਇਆ, ਜਥੇਦਾਰ ਸਾਹਿਬ ਵੱਲੋਂ ਹੁਕਮ ਆਇਆ, ਉਹ ਬੜਾ ਮਾਣਯੋਗ ਹੈਗਾ, ਉੱਤੇ ਕਿੰਤੂ ਪਰੰਤੂ ਨਹੀਂ ਹੋ ਸਕਦਾ। ਪਰ ਇਸ ਦੇ ਬਾਵਜੂਦ ਕੁਝ ਗੱਲਾਂ ਜਿਹੜੀਆਂ ਆਪਾਂ ਡਿਸਕਸ ਕੀਤੀਆਂ ਉਹ ਨਹੀਂ ਹੋਈਆਂ ਉਸ ਤਰ੍ਹਾਂ। ਤੇ ਕੀ ਆਪਾਂ ਇਹ ਮੰਨ ਲਈਏ ਕਿ ਸੁਖਬੀਰ ਸਿੰਘ ਬਾਦਲ ਨੂੰ ਰਿਆਇਤ ਦੇ ਦਿੱਤੀ ਗਈ ਕਿਸੇ ਕਿਸਮ ਦੀ, ਜਾਂ ਮਤਲਬ ਕੋਈ ਇੱਦਾਂ ਦੀ ਗੱਲਬਾਤ ਹੋਈ ਹੋਵੇ?
ਤਨਖਾਹ ਤਾਂ ਹਜੇ ਉਹਨਾਂ ਨੇ ਲਗਾਈ ਹੈ, ਇਹ ਦੋਸ਼ੀ ਕਰਾਰ ਦਿੱਤਾ, ਸਜ਼ਾ ਤਾਂ ਹਜੇ ਦੇਣੀ ਹੈ, ਦੇਣਗੇ, ਸਜ਼ਾ ਬੁਲਾ ਕੇ ਦੇਣਗੇ।
ਬੁਲਾ ਕੇ ਦੇਣਗੇ।
ਸਜ਼ਾ ਕੀ ਮਿਲਦੀ ਹੈ, ਕੀ ਦਿੰਦੇ ਆ, ਇਹ ਉੱਤੇ ਨਿਰਭਰ ਹੈ। ਲੇਕਿਨ ਜੋ ਮੈਨੂੰ ਲੱਗਦਾ ਕਿ ਸਜ਼ਾ ਜੇ ਤਨਖਾਹੀਆ ਕਰਾਰ ਦਿੱਤਾ ਤਾਂ ਸਜ਼ਾ ਵੀ ਦਿੱਤੀ ਜਾਏਗੀ, ਲੇਕਿਨ ਸਜ਼ਾ ਉਹ ਸੈਟੀਸਫੈਕਟਰੀ ਹੁੰਦੀ ਹੈ, ਉਹ ਤਸੱਲੀ ਬਖਸ਼ ਹੁੰਦੀ ਹੈ, ਸਿੱਖ ਕੌਮ ਉਸ ਸਜ਼ਾ ਤੋਂ ਤਸੱਲੀ ਕਰਦੇ ਆ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਜਿਹੜੇ ਸਰਵੋੱਚ ਨੇ, ਨਾਲ ਜਿਹੜੇ ਪੰਜ ਸਿੰਘ ਸਾਹਿਬਾਨ ਨੇ, ਬੈਠਣ, ਉਹਨੂੰ ਸੋਚਣ, ਸਿੱਖਾਂ ਦੀ ਨਾਲ ਰਾਏਸ਼ੁਮਾਰੀ ਕਰਨ, ਉਹਨਾਂ ਨੂੰ ਸੋਚਣ ਔਰ ਇਸ ਚੀਜ਼ ਦੇ ਉੱਤੇ ਲੋਕਾਂ ਦੀ ਰਾਏਸ਼ੁਮਾਰੀ ਲਿੱਤੀ ਜਾਵੇ ਕਿ ਕਿਹੜੀ ਸਜ਼ਾ ਜਿਹੜੀ ਹੈ ਜਿਹਦੇ ਨਾਲ ਇਹ ਸਿੱਖ ਕੌਮ, ਪੰਜਾਬ ਦੇ ਲੋਕ ਜਿਨ੍ਹਾਂ ਨਾਲ ਤਸੱਲੀ ਪ੍ਰਗਟ ਕਰਦੇ ਨੇ, ਉਹ ਲਿੱਤੀ ਜਾਵੇ। ਕੋਈ ਵੀ ਸਜ਼ਾ ਲਗਾ ਦੇਣ, ਲੇਕਿਨ ਭਾਵੇਂ ਥੋੜ੍ਹੀ ਵੀ ਸਜ਼ਾ ਲਗਾਉਣ, ਲੇਕਿਨ ਉਹਦੇ ਨਾਲ ਅਕਾਲ ਤਖਤ ਸਾਹਿਬ ਦੀ ਸਰਵੋੱਚ ਜਿਹੜੀ ਹੈਗੀ ਤਾਕਤ, ਉਹ ਬਰਕਰਾਰ ਰਹਿਣੀ ਚਾਹੀਦੀ ਹੈ। ਸਜ਼ਾ ਇੱਦਾਂ ਦੀ ਹੋਣੀ ਚਾਹੀਦੀ ਹੈ ਕੋਈ ਕਿੰਤੂ ਪਰੰਤੂ ਨਾ ਕਰ ਸਕੇ।
ਅੱਛਾ, ਅੰਤ ਦੇ ਵਿੱਚ ਕੁਝ ਸਵਾਲ ਹੈਗੇ ਮੈਂ ਪੁੱਛਣਾ ਚਾਹੁੰਦਾ।
ਹੁਣ ਦੇਖੋ ਨਾ ਤੁਸੀਂ, ਸ਼੍ਰੀ ਅਕਾਲ ਤਖਤ ਸਾਹਿਬ ਵੀ ਕਿੰਨਾ ਕਮਜ਼ੋਰ ਹੁੰਦਾ ਹੈ। ਜਦੋਂ ਸੁੱਚਾ ਸਿੰਘ ਲੰਗਾਹ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਤਨਖਾਹ ਲਾ ਕੇ ਸਜ਼ਾ ਸੁਣਾ ਕੇ ਲਿਆਂਦਾ ਵਾਪਸ, ਤੇ ਵਲਟੋਹੇ ਨੇ ਉਹਦੇ ਉੱਤੇ ਵਿਰੋਧ ਕੀਤਾ। ਤੁਸੀਂ ਦੇਖੋ, ਇੱਕ ਪੰਥਕ ਪਾਰਟੀ ਦਾ ਲੀਡਰ ਹੋਵੇ, ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਕਿੰਤੂ ਪਰੰਤੂ ਕਰੇ, ਇਹ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਹੈ? ਸੋ ਉਹ ਵਲਟੋਹੇ ਔਰ ਸੁੱਚਾ ਸਿੰਘ ਲੰਗਾਹ ਵਾਲਾ ਇੰਸੀਡੈਂਟ ਰਿਪੀਟ ਨਾ ਹੋਵੇ, ਇਹ ਨਾ ਹੋਵੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਸੁਣਾਈ ਜਾਵੇ ਤੇ ਉਧਰੋਂ ਕਿੰਤੂ ਪਰੰਤੂ ਹੋਣੇ ਸ਼ੁਰੂ ਹੋ ਜਾਣ। ਉਹਦੇ ਨਾਲ ਅਕਾਲ ਤਖਤ ਸਾਹਿਬ ਦੀ ਏਕਤਾ, ਅਖੰਡਤਾ, ਸਰਵੋੱਚਤਾ, ਤਾਕਤ ਉਹਨੂੰ ਕਮਜ਼ੋਰ ਕਿਸੇ ਪੱਖੋਂ ਨਹੀਂ ਹੋਣ ਦੇਣਾ ਚਾਹੀਦਾ। ਸਭ ਤੋਂ ਵੱਡਾ ਅਕਾਲ ਤਖਤ ਸਾਹਿਬ ਹੈ, ਉਸ ਤੋਂ ਬਾਅਦ ਬਾਕੀ ਦੁਨੀਆ।
ਅੱਛਾ ਡਾਕਟਰ ਸਾਹਿਬ, ਇਹ ਵੀ ਪੁੱਛਣਾ ਚਾਹੁੰਦਾ, ਲੰਘੇ ਕੱਲ੍ਹ ਸੁਖਬੀਰ ਸਿੰਘ ਬਾਦਲ ਜਾਂ ਕਹਿ ਦਈਏ akalidal ਵੱਲੋਂ ਇਹ ਹੁਕਮ ਸੁਣਾ ਦਿੱਤਾ ਗਿਆ ਸੀਗਾ ਕਿ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਲਾਉਣਾ ਹੈ। ਕੀ ਸੁਖਬੀਰ ਸਿੰਘ ਬਾਦਲ ਇਹ ਜਾਣ ਗਏ ਸੀ ਕਿ ਹੁਣ ਮਤਲਬ ਇਹ ਸਿਆਸੀ ਦੀ ਐਂਡ ਆ ਗਿਆ?
ਦੇਖੋ, ਇੱਕ ਵਾਰ ਕਾਰਜਕਾਰੀ ਪ੍ਰਧਾਨ ਅੱਗੇ ਲੱਗੇ ਸੀ ਜਦੋਂ ਮੋਹਨ ਸਿੰਘ ਤੁੜ akalidal ਦੇ ਪ੍ਰਧਾਨ ਹੁੰਦੇ ਸੀ ਤੇ ਉਹਨਾਂ ਨੂੰ ਮੋਰਚੇ ਕਾਰਨ ਜੇਲ੍ਹ ਜਾਣਾ ਪਿਆ ਤੇ ਬਾਅਦ 'ਚ ਉਹਨਾਂ ਨੇ ਹਰਚੰਦ ਸਿੰਘ ਲੌਂਗੋਵਾਲ ਨੂੰ ਜਾਣ ਤੋਂ ਪਹਿਲਾਂ ਹੀ ਕਾਰਜਕਾਰੀ ਪ੍ਰਧਾਨ ਲਾ ਦਿੱਤਾ ਸੀ। ਚਲੋ ਖੈਰ, ਉਹ ਤਾਂ ਜੇਲ੍ਹ ਜਾਣਾ ਸੀ। ਇਹ ਦੁਬਾਰਾ ਮੇਰਾ ਖਿਆਲ ਇੱਕ ਵਾਰ ਸੈਕਿੰਡ ਇੰਸੀਡੈਂਟ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਲਦੇਵ ਸਿੰਘ ਭੂੰਦੜ ਨੂੰ, ਜਥੇਦਾਰ ਬਲਦੇਵ ਸਿੰਘ ਭੂੰਦੜ ਨੂੰ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਜਥੇਦਾਰ ਲਗਾਇਆ।
ਮੈਂ ਕਹਿਣ ਦਾ ਇਹ ਮਕਸਦ ਹੈਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅੰਦੇਸ਼ਾ ਹੋ ਗਿਆ, ਜਾਂ ਪਹਿਲਾਂ ਦੱਸਤਾ ਕਿਸੇ ਨੇ, ਜਾਂ ਅੰਦੇਸ਼ਾ ਹੋ ਗਿਆ ਬਈ ਤੁਹਾਨੂੰ ਪਾਰਟੀ ਦੀ ਪ੍ਰਧਾਨਗੀ ਵੀ ਛੱਡਣੀ ਪੈ ਸਕਦੀ ਆ, ਤੁਹਾਨੂੰ ਸਜ਼ਾ ਵੀ, ਕਿਉਂਕਿ ਇੱਕ ਪੰਥਕ ਪਾਰਟੀ ਦਾ ਪ੍ਰਧਾਨ ਹੁੰਦੇ ਹੋਏ ਤੁਸੀਂ ਸਜ਼ਾ ਭੁਗਤ ਰਹੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਤੇ, ਇਹ ਦੋਨੋਂ ਚੀਜ਼ਾਂ ਇਕੱਠੀਆਂ ਨਹੀਂ ਹੋ ਸਕਦੀਆਂ। ਸੋ ਕਿਤੇ ਨਾ ਕਿਤੇ ਇਹ ਗੱਲ ਪਹਿਲਾਂ ਹੀ ਪਲੈਨਡ ਹੋ ਚੁੱਕੀ ਹੋਈ ਆ ਬਈ ਤੁਹਾਨੂੰ ਸਜ਼ਾ ਲੱਗਣੀ ਆ ਤੇ ਇਸ ਕਰਕੇ ਤੁਸੀਂ ਆਪਣੀ ਜਗ੍ਹਾ ਇੱਕ ਸਬਸਟੀਟਿਊਟ ਤਿਆਰ ਰੱਖੋ। ਲੇਕਿਨ ਉਹ ਸਜ਼ਾ ਫਿਰ ਮੈਂ ਇੱਕ ਗੱਲ ਕਹਿ ਕੇ ਚੱਲਾਂ, ਉੱਦਾਂ ਦੀ ਹੋਣੀ ਚਾਹੀਦੀ ਹੈ ਜਿਹੜੀ ਸਭ ਨੂੰ ਮਾਨਿਆ ਹੋਵੇ, ਉਹ ਸਭ ਦੇ ਸੀਸ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਨਿਭਣ ਜਾ ਕੇ।
ਅੱਛਾ, ਮੈਂ ਅੰਤ ਵਿੱਚ ਆਹੀ ਪੁੱਛਣਾ ਚਾਹੁੰਦਾ ਹਾਂ ਕਿ ਕੀ ਤੁਹਾਨੂੰ ਲੱਗਦਾ ਹੁਣ ਕਿ ਚਲੋ ਤਨਖਾਹੀਆ ਕਰਾਰ ਦੇਤਾ, ਆਉਂਦੇ ਸਮੇਂ 'ਚ ਬੁਲਾ ਕੇ ਸਜ਼ਾ ਵੀ ਦੇ ਦੇਣਗੇ, ਕੀ ਇਹਦੇ ਨਾਲ akalidal ਦਾ ਇੱਕ ਨਵਾਂ ਦੌਰ ਸ਼ੁਰੂ ਹੋਵੇਗਾ ਜਾਂ ਗੱਲ ਉੱਥੇ ਹੀ ਖੜੀ ਆ ਅਜੇ ਵੀ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਕੀ ਸਜ਼ਾ ਦਿੰਦੇ ਆ, ਉਹਦੇ ਅੱਗੇ ਤਾਂ ਮੈਂ ਕੁਝ ਸੋਚ ਨਹੀਂ ਸਕਦਾ, ਲੇਕਿਨ ਅਗਰ akalidal ਦੀ ਪ੍ਰਧਾਨਗੀ ਕਿਸੇ ਹੋਰ ਦੇ ਹੱਥ ਆਉਂਦੀ ਹੈ ਤੇ ਪੰਜਾਬ ਦੀ ਰਾਜਨੀਤੀ 'ਚ ਪਰਿਵਰਤਨ ਹੋਏਗਾ। ਤੁਸੀਂ ਦੇਖੋਗੇ ਸਭ ਤੋਂ ਵੱਡੀ ਪਾਰਟੀ ਨਿਕਲ ਕੇ ਸਾਹਮਣੇ ਆਏਗੀ, ਕਾਂਗਰਸ ਵੀ ਪਿੱਛੇ ਹੋ ਜਾਏਗੀ, aamaadmiparty ਵੀ ਪਿੱਛੇ ਹੋਗੀ ਅਗਰ ਇਹਦੀ ਪ੍ਰਧਾਨਗੀ ਕਿਸੇ ਹੋਰ ਦੇ ਗੱਲ, ਕਿਉਂਕਿ ਲੋਕ ਖੇਤਰੀ ਪਾਰਟੀ ਨੂੰ ਤਰਸਦੇ ਪਏ ਆ, ਲੋਕ ਦੇਖਦੇ ਪਏ ਆ। ਜਿਸ ਦਿਨ ਇਹਦਾ ਪ੍ਰਧਾਨ ਨਵਾਂ ਕੋਈ ਕੁਰਸੀ ਤੇ ਆ ਕੇ ਬੈਠ ਗਿਆ, ਪੰਜਾਬ 'ਚ ਕਾਇਆ ਕਲਪ ਹੋ ਜਾਏਗਾ।
ਠੀਕ, ਬਹੁਤ ਸ਼ੁਕਰੀਆ। ਬਿਲਕੁਲ, ਹੁਣ ਉਡੀਕ ਕੀਤੀ ਜਾ ਰਹੀ ਹੈ ਉਸ ਦਿਨ ਦੀ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਬੁਲਾ ਕੇ ਤੇ ਸਜ਼ਾ ਦਿੱਤੀ ਜਾਵੇਗੀ ਜਾਂ ਸੇਵਾ ਲਈ ਜਾਵੇਗੀ। ਉਹ ਜੋ ਵੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਿਹਤਰ ਜਾਣਦੇ ਨੇ। ਅੱਜ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਇਸ ਤੋਂ ਬਾਅਦ ਕੀ ਕੁਝ ਹੁੰਦਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।